ਤਿਉਹਾਰ। ਅਰੁਣਾਚਲ ਪ੍ਰਦੇਸ਼ ਦੇ ਮੁੱਖ ਤਿਉਹਾਰ। ਲੋਸਰ ਤਿਉਹਾਰ, ਇਹ ਮਹਾਯਾਨ ਬੋਧੀ ਮੋਨਪਾ ਕਬੀਲੇ ਦੁਆਰਾ ਮਨਾਇਆ ਜਾਂਦਾ ਹੈ। ਇਹ ਤਿਉਹਾਰ ਲੋਸਰ ਤਿੱਬਤ ਦੇ ਨੌਵੇਂ ਰਾਜਾ ਪੁਡੇ ਗੰਜਾਲ ਦੇ ਰਾਜ ਦੌਰਾਨ ਸ਼ੁਰੂ ਹੋਇਆ। ਤਵਾਂਗ ਤਿਉਹਾਰ, ਇਹ ਮੱਠ ਵਿੱਚ ਆਉਂਦਾ ਹੈ, ਇਕੱਠ ਵਿੱਚ ਹੁੰਦਾ ਹੈ। ਇਹ ਵਿੱਚ ਪੇਂਟਿੰਗ ਮੁਕਾਬਲੇ ਕਰਵਾਏ ਜਾਂਦੇ ਹਨ। ਰੇ ਤਿਉਹਾਰ, ਇਹ ਮਿਸ਼ਮੀ ਕਬੀਲੇ ਦੁਆਰਾ ਫਰਵਰੀ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਸੀ ਡੋਨੀ, ਇਹ ਤਿਉਹਾਰ ਟੈਂਗਿੰਗ ਕਬੀਲੇ ਵਿੱਚ ਜਨਵਰੀ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਸਾਕਾ ਤਿਉਹਾਰ, ਇਹ ਫਰਵਰੀ ਮਹੀਨੇ ਵਿੱਚ ਸਰਦੀਆਂ ਦੀ ਰੁੱਤ ਸਮਾਪਤੀ ਅਤੇ ਖੇਤੀਬਾੜੀ ਗਤੀਵਿਧੀਆਂ ਦੀ ਸ਼ੁਰੂਆਤ ਵਿੱਚ ਮਨਾਇਆ ਜਾਂਦਾ ਹੈ। ਬਾਸਕੋਨ ਤਿਉਹਾਰ, ਇਹ ਤਿੰਨ ਦਿਨ ਗਾਲੇ ਕਬੀਲੇ ਦੁਆਰਾ ਬਾਸਰ ਵਿੱਚ ਮਨਾਇਆ ਜਾਂਦਾ ਹੈ। ਜੋ ਤੋਰੰਗਿਆ ਤਿਉਹਾਰ, ਇਹ ਤਿੰਨ ਦਿਨ ਚੱਲਦਾ ਹੈ। ਜਨਵਰੀ ਮਹੀਨੇ ਵਿੱਚ ਮੋਨਪਾ ਕਬੀਲੇ ਦੁਆਰਾ ਤਿੰਨ ਫੁੱਟ ਦੇ ਆਟੇ ਮੱਖਣ ਦੇ ਢਾਂਚੇ ਦੀਆਂ ਮੂਰਤੀਆਂ ਦੀ ਪੂਜਾ ਕੀਤੀ ਜਾਂਦੀ ਹੈ। ਤਾਮਲਾਡੂ ਫੈਸਟੀਵਲ, ਇਹ ਤਿਉਹਾਰ ਡਿਗਰੂ ਵਿੱਚ ਮਿਸੀਸ ਕਬੀਲੇ ਦੁਆਰਾ ਮਨਾਇਆ ਜਾਂਦਾ ਹੈ। ਸਾਡੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਹੋਰ ਨੂੰ ਕਰ ਦਿਓ ਸ਼ੇਅਰ।